ਸਾਰਿਆਂ ਨੂੰ। ਅੱਜ ਦਾ ਦਿਨ ਧੁੱਪ ਲੱਗੀ ਆ ਵਧੀਆ, ਤੇ ਚੱਲਦੇ ਆ ਕੰਮ ਤੇ। ਏਸੀ ਲਾ ਕੇ ਲਾਉਣੇ ਆ ਕਿਤੋਂ, ਵੇਖਦੇ ਆ ਕਿਹੜੀ ਕੰਪਨੀ ਦੇ ਏਸੀ ਆ। ਚਲੋ ਜਾ ਕੇ ਚੱਲਦੇ ਆ, ਫੋਨ ਆਇਆ ਸੀ ਤੇ ਚੱਲਦੇ ਆ। ਲੋ ਜੀ, ਚੱਲ ਪਏ ਕੰਮ ਤੇ। ਵਿਊ ਚੈੱਕ ਕਰੋ ਤੁਸੀਂ ਸਾਡੇ ਆਲੇ ਦੁਆਲੇ ਦਾ, ਘੈਂਟ ਸਿਰਾ ਵਧੀਆ। ਲੋ ਜੀ, ਆ ਗਏ ਆਪਾਂ। ਆ ਤਿੰਨ ਏਸੀ ਲੱਗੇ mitsubishi ਦੇ ਹੀ ਆ, ਹੈਵੀ ਡਿਊਟੀ। ਇਹ ਆਪਣੇ ਕੋਈ ਖਾਸ ਭਰਾ ਸੀ, ਉਹਨਾਂ ਦੇ ਘਰੇ ਲੱਗੇ ਸੀ, ਰਿਲੇਟਿਵਸ ਹੀ ਆ, ਤੇ ਇਹਨਾਂ ਨੇ ਕੋਠੀ ਰਿਮੂਵ ਕਰਨੀ ਇੱਥੋਂ। ਚਲੋ ਫਿਰ ਗੈਸ ਸਟੋਰ ਕਰ ਦਈਏ। ਲੋਡਿੰਗ ਵਾਲਿਆਂ ਨੇ ਆਪੇ ਲਾ ਦੇਣੇ ਏਸੀ, ਇਹਨਾਂ ਬੰਦਿਆਂ ਨੇ ਆਪੇ ਲਾ ਦੇਣੇ, ਅਸੀਂ ਇੰਡੋਰ ਲਾ ਕੇ ਥੱਲੇ ਰੱਖ ਦੇਣੇ ਬਸ। ਦੂਜੀ ਜਗ੍ਹਾ ਪਹੁੰਚਾ ਦੇਣਗੇ ਤੇ ਲਾ ਦਾਂਗੇ। ਏਸੀ ਆਪਾਂ ਲਾ ਤੇ ਤੇ ਵੀਰ ਹੋਣੀ ਚੱਲੇ ਲੈ ਕੇ ਹੁਣ। ਆਪਾਂ ਇਹ ਨਹੀਂ ਆ ਕਿ ਏਸੀ ਲਾ ਤੇ ਆ ਕਿ ਅਗਲੇ ਦਾ ਨੁਕਸਾਨ ਕਰ ਜਾਂਗੇ। ਪਾਈਪਾਂ ਚੰਗੀ ਤਰ੍ਹਾਂ ਅਗਲੇ ਬੰਨਿਓ ਮੂੰਹ ਇਹਨਾਂ ਦੇ ਪਲਾਸ ਦੇ ਨਾਲ ਬੰਦ ਕਰਦੇ ਆ, ਕੱਲ ਨੂੰ ਕੋਈ ਏਸੀ ਲਾਵੇ ਤੇ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਸ ਕਰਕੇ ਲਾਮੇ ਵਾਲਾ ਕੰਮ ਕਰਨਾ ਹੀ ਨਹੀਂ ਆਪਾਂ। ਗੈਸ ਚੰਗੀ ਤਰ੍ਹਾਂ ਸਟੋਰ ਕਰਕੇ ਆਪਾਂ ਲਾਤੇ ਆ ਤੇ ਹੁਣ ਦੂਜੀ ਜਗ੍ਹਾ ਤੇ ਜਾ ਕੇ ਫਿੱਟ ਕਰ ਦੇਣੀ ਆ। ਜੇ ਟਾਈਮ ਨਾਲ ਲੈ ਗਏ ਏਸੀ ਉੱਥੇ ਤਾਂ ਫਿੱਟ ਕਰ ਦਾਂਗੇ, ਦੁਪਹਿਰਾਂ ਤੋਂ ਬਾਅਦ ਜਦੋਂ ਫੋਨ ਕਰਨਗੇ ਫਿਰ ਚੱਲ ਜਾਂਗੇ, ਕਿਉਂਕਿ ਅਜੇ ਇਹਨਾਂ ਦੀ ਟਰਾਲੀ ਆਉਣੀ ਹੈ, ਟਰਾਲੀ 'ਚ ਮਾਲ ਲੋਡ ਕਰਨਾ ਹੈ। ਲੋਡ ਕਰਨਗੇ ਤੇ ਜਾਣਗੇ ਏਸੀ, ਇਕੱਲੇ ਏਸੀ ਤੇ ਲੈ ਕੇ ਨਹੀਂ ਜਾਣੇ ਉਹਨਾਂ ਨੇ ਸਪੈਸ਼ਲ। ਚਲੋ ਜੀ, ਆਹ ਵੇਖੋ ਕਿਸੇ ਮਕੈਨਿਕ ਦੇ ਕੰਮ, ਪਲੇਟ ਉਦਾਂ ਹੀ ਹੱਥ 'ਚ ਆ ਗਈ ਤੇ ਆਂਦੇ ਹਜੇ ਦੋ ਮਹੀਨੇ ਹੋਏ ਏਸੀ ਲੱਗਿਆ ਨੂੰ। ਆਹ ਹਾਲਾਤ ਹੋ ਗਏ ਆਪਣੇ ਮਕੈਨਿਕਾਂ ਦੇ। ਟੈਫਨ ਲਪੇਟਣ ਦਾ ਪਤਾ ਇਹਨੂੰ, ਇੰਨੀ ਇੰਨੀ ਮੋਟੀ ਟੈਫਨ ਕਿੱਦਾਂ ਲਪੇਟਣੀ ਆਪਾਂ, ਪਰ ਇਹ ਨਹੀਂ ਪਤਾ ਗੱਟੀ ਕਿੱਦਾਂ ਲਾਉਣੀ ਆ। ਏਸੀ ਤੇ ਆਪਾਂ ਲਾਤੇ ਆ ਤੇ ਅਸੀਂ ਵੀਰ ਹੋਣਾ ਨੂੰ ਕਹਿਤਾ ਜਦੋਂ ਤੁਸੀਂ ਤੁਰੋਗੇ ਉਦੋਂ ਅਸੀਂ ਵੀ ਤੁਰ ਪਾਂਗੇ। ਠੀਕ ਆ ਜੀ, ਉਨੀ ਦੇਰ ਚੱਲਦੇ ਆ ਘਰੇ, ਚਾਹ ਚੂਹ ਪੀਂਦੇ ਆ ਤੇ ਚੱਲਦੇ ਆ ਬਸ ਫਿਰ, ਹੋਰ ਕੀ ਆ। ਹੌਲੀ ਹੌਲੀ ਕੰਮ ਖੁੱਲੂਗਾ ਹੁਣ ਮਾਰਕੀਟ ਦੇ ਵਿੱਚ, ਫੇਰ ਪਹਿਲਾਂ ਵਾਂਗੂ ਰੋਲਾ ਪਊਗਾ। ਉਹ ਤੂੰ ਨਾ ਆ ਜੀ ਵਿੱਚ, ਤੇ ਚੱਲਦੇ ਆ। ਬਸ ਸ਼ੁਰੂ ਹੋ ਹੀ ਗਈ ਸਮਝ ਲਓ ਅੱਜ, ਮੀਂਹ ਨਾ ਪਿਆ ਤੇ ਗਰਮੀ ਪੂਰੀ ਫੁੱਲ। ਇਹ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ।
ਘਰੇ ਆਏ ਹਾਂ ਆਪਾਂ, ਚਾਹ ਚੂਹ ਪੀ ਲਈ ਆ, ਨਾਲੇ ਮੈਗੀ ਮਿਲ ਗਈ ਖਾਣ ਨੂੰ। ਤੇ ਹੁਣ ਜਾ ਕੇ ਤੇ ਲਾਉਣੇ ਤਿੰਨ ਏਸੀ ਜਿਹੜੇ ਰਹਿ ਗਏ। ਉਹਨਾਂ ਦਾ ਫੋਨ ਆਇਆ, ਆਂਦੇ ਬਸ ਟਰਾਲੀ 'ਚ ਲੋਡ ਕਰਨੇ ਆ। ਮੈਂ ਕਿਹਾ ਤੁਰਨ ਲੱਗੇ ਬਸ ਇੱਕ ਕਾਲ ਕਰ ਦਿਓ, ਆ ਜਾਂਗੇ ਆਪਾਂ। ਘਰਦਿਆਂ ਨੇ ਘਰੋਂ ਬਾਹਰ ਰੱਖਿਆ ਅਜੇ, ਲੀਰਾਂ ਪੋਚੇ ਚੱਲਣ ਦੇ ਕੰਮ। ਓਏ ਤੂੰ ਪਾਲਾ ਨਿੱਕਰ ਨੁੱਕਰ ਕੋਈ ਕਿ ਨਹੀਂ? ਨਹੀਂ ਪਾਉਣੀ? ਕੀ ਨਹੀਂ ਪਾਣੀ? ਆ ਵੇਲਾ ਵੀਡੀਓ ਚ ਆਉਣਾ ਫਿਰ ਤੂੰ, ਵੀਡੀਓ ਚ ਆ ਜਾਣਾ ਤੂੰ। ਹੁਣ ਜਾ ਰਹੇ ਆ, ਏਸੀ ਕਸਟਮਰ ਦਾ ਫੋਨ ਆ ਗਿਆ ਕਿ ਆ ਜਾਓ, ਏਸੀ ਪਹੁੰਚਣ ਵਾਲੇ ਆ। ਡੇਢ ਘੰਟਾ ਵੇਟ ਕਰਨ ਤੋਂ ਬਾਅਦ ਫੋਨ ਆਇਆ ਤੇ ਜਾ ਰਹੇ ਆ, ਜਾ ਕੇ ਕਰਦੇ ਆ ਏਸੀ ਫਿੱਟ ਆਪਾਂ। ਲਓ ਜੀ, ਅਸੀਂ ਪਹੁੰਚ ਗਏ ਪਿੰਡ ਵੇਰਕਾ। ਵੇਰਕੇ ਦੇ ਨੇੜੇ ਹੀ ਆ ਤੇ ਬਟਾਲਾ ਰੋਡ ਤੇ ਕਲੋਨੀ, ਉੱਥੇ ਫਿੱਟ ਹੋਣੇ ਏਸੀ। ਆਪਾਂ ਆ ਗਏ ਗ੍ਰੈਂਡ ਸਿਟੀ, ਗ੍ਰੈਂਡ ਸਿਟੀ ਦੇ ਵਿੱਚ ਆ ਗਏ ਹਾਂ। ਇੱਥੇ ਅੱਗੇ ਵੀ ਕੋਠੀ ਲਾਈ ਮੈਂ, ਕੋਠੀ ਦੇ ਵਿੱਚ ਏਸੀ ਲਾਏ ਆ, ਆਹ ਵਾਲੀ ਕੋਠੀ 'ਚ ਲਾਏ mitsubishi ਹੈਵੀ ਡਿਊਟੀ। ਉਹ ਲੱਦਦਾ ਪਿਆ ਸਮਾਨ, ਉਹ ਲੱਦਦਾ ਪਿਆ ਜੇ। ਏਸੀ ਵੀ ਆ ਗਏ ਆ, ਚਲੋ ਫਿੱਟ ਕਰੀਏ। ਏਸੀ ਦੀ ਪਲੇਟ ਲਾਤੀ, ਟਾਂਕੇ ਟੂੰਕੇ ਲਾਉਣੇ ਪਏ ਸਾਨੂੰ, ਥੋੜਾ ਜਿਹਾ ਟਾਈਮ ਲੱਗ ਹੀ ਗਿਆ। ਵੇਖੋ ਜੀ ਚੋਰਾਂ ਦੀ ਕਰਤੂਤ, ਉੱਤੇ ਏਸੀ ਲਾਉਣ ਆਏ ਆ ਤੇ ਪਾਈਪਾਂ ਕੱਟੀਆਂ, ਪਹਿਲਾਂ ਵੀ ਕੱਟੀਆਂ ਗਈਆਂ ਸੀ, ਰਾਤੀ ਉਹ ਆਂਦੇ ਅਸੀਂ ਲਵਾ ਕੇ ਗਏ ਆ। ਇੱਧਰ ਦੀਆਂ ਵੀ ਕੱਟ ਕੇ ਲੈ ਗਏ ਆ। ਵੇਖੋ ਨਵੇਂ ਤਾਜ਼ੇ ਥੜੇ ਜਿਹੇ ਬਣਾ ਕੇ ਗਏ ਜੇ ਉਹ ਕੱਲ, ਕਿ ਚੋਰੀ ਨਾ ਹੋਵੇ, ਲੈ ਗਏ ਪਰ ਪਾਈਪਾਂ। ਉਧਰ ਦੀਆਂ ਵੀ ਉਹ ਵੇਖੋ ਲਵਾਈਆਂ ਪਾਈਪਾਂ, ਉਹ ਬਚ ਗਈਆਂ ਥੱਲੇ ਜੇ ਹੀ ਥੋੜਾ ਲੈ ਗਏ ਚੁੱਕ ਕੇ। ਬਹੁਤ ਬੁਰਾ ਹਾਲ ਆ। ਕੀ ਇੱਕ ਸੌ ਰੁਪਏ ਦੀ ਪੈਪ ਵੇਚੀ ਹੋਣੀ ਆ ਨਸ਼ਾ ਕਰਨ ਨੂੰ, ਅਗਲੇ ਦਾ ਨੁਕਸਾਨ ਕਰਕੇ। ਵੇਖਦੇ ਹੁਣ ਕੀ ਬਣਦਾ। ਜਿਹੜੇ ਮਾਲਕ ਆ ਉਹ ਕਹਿੰਦੇ ਅਸੀਂ ਡੀਲਰ ਕੋਲ, ਜਿਹਦੇ ਕੋਲ ਕੋਠੀ ਲਿੱਤੀ ਉਹਨੂੰ ਕਹਿਣਾ ਏ, ਆਪੇ ਲਵਾ ਕੇ ਦਊਗਾ। ਤੇ ਮਾਲਕ ਉਹ ਕਹਿੰਦਾ ਏ ਕਿ ਮੈਂ ਕਿਹਾ ਇੱਕ ਵਾਰੀ ਲਵਾਤੀਆਂ ਰਾਤੀ, ਹੁਣ ਬਾਰ-ਬਾਰ ਨਹੀਂ ਲਵਾਉਣੀਆਂ। ਵੇਖਦੇ ਆ ਕੀ ਬਣਦਾ। ਤੇ ਜਿਹੜਾ ਡੀਲਰ ਆ ਉਹ ਸਾਨੂੰ ਕਹਿੰਦਾ ਪੈਪ ਕੀ ਰੇਟ ਲੈਂਦੇ ਜੀ? ਮੈਂ ਕਿਹਾ ਸਾਡਾ ਰੇਟ ਤੇ ਆ ਆ। ਕਹਿੰਦਾ ਨਹੀਂ ਰਹਿਣ ਦਿਓ, ਮੈਂ ਆਪੇ ਪੈਪ ਲਿਆ ਕੇ ਦਿੰਦਾ ਤੁਹਾਨੂੰ ਆਪੇ। ਮੈਂ ਕਿਹਾ ਫਿਰ ਲਾ ਵੀ ਆਪੇ ਲਈਂਗੇ। ਹਾਂਜੀ, ਤੇ ਵੇਖਦੇ ਹਾਂ ਕੀ ਬਣਦੀ ਗੱਲ। ਪਰ ਆਹ ਜਿਹੜਾ ਕੰਮ ਹੈ ਨਾ ਬਹੁਤ ਗਲਤ ਆ। ਬਹੁਤ ਵਾਰ ਸਾਨੂੰ ਇਹ ਮੌਕਾ ਮਿਲਦਾ, ਇਦਾਂ ਦਾ ਕੰਮ ਮਿਲਦਾ, ਪਰ ਗਲਤ ਆ।
ਕਸਟਮਰ ਨੇ ਪੈਪ ਲਿਆਤੀ ਆ ਤੇ ਆਹ ਟਾਂਕੇ ਟੂੰਕੇ ਲਾਉਨੇ ਆ, ਉਧਰ ਵਾਲੀ ਸਾਈਡ ਲੱਗਣੇ ਟਾਂਕੇ। ਕੱਲ ਇਹਨਾਂ ਦਾ ਮਹੂਰਤ ਆ। ਟੈਂਟ ਵੇਖ ਲਓ, ਪਲਾਸਟਿਕ ਦੇ ਟੈਂਟ ਆ ਗਏ ਜੇ ਹੁਣ। ਮੀਂਹ ਆਵੇ, ਜੋ ਮਰਜ਼ੀ ਆਵੇ, ਪਾਣੀ ਵੀ ਆਊ ਤੁਹਾਨੂੰ। ਆ ਜੇ ਇੱਥੋਂ ਤੋੜੀਆਂ ਜਿਵੇਂ ਆਪਾਂ ਇੱਕ ਆਹ ਤੋੜੀ ਆ, ਕੋਈ ਚੱਕਰ ਨਹੀਂ, ਲਾਉਨੇ ਆ। ਹੁਣ ਵੇਖ ਲਓ, ਦੁਬਾਰਾ ਮਿਹਨਤ ਕਰਨੀ ਪੈਂਦੀ ਆ। ਪੈਪਾਂ ਨੂੰ ਕੱਲ ਹੀ ਇਹਨਾਂ ਨੇ ਜੋੜੀਆਂ ਸੀ ਅਜੇ, ਫੇਰ ਲੈ ਗਏ ਚੋਰ ਤੋੜ ਕੇ। ਹੁਣ ਜੋੜਾਂਗੇ ਫੇਰ ਦੁਬਾਰਾ, ਕੋਈ ਚੱਕਰ ਨਹੀਂ। ਲੋ ਜੀ, ਪਾਤੇ ਖਲਾਰੇ ਤੇ ਹੁਣ ਟਾਂਕਾ ਲਾ ਕੇ ਇੱਥੇ ਆਊਟਡੋਰ ਲਾ ਦਈਏ ਆਪਾਂ। ਕਰਦੇ ਸਾਫ ਸਾਰਾ ਵਧੀਆ, ਫਿਰ ਇਹਦੀ ਵਾਰੀ। ਉਹ ਤੇ ਆਪਣਾ ਲੱਗ ਗਿਆ ਜੀ, ਵੈਕਿਊਮ ਲੱਗ ਗਿਆ ਏਸੀ ਨੂੰ ਆਪਣੇ। ਹੁਣ ਦੂਜੇ ਦੀ ਵਾਰੀ ਆ, ਇਹ ਤੇ ਹੋ ਗਿਆ ਜੀ ਰੈਡੀ। ਲੋ ਜੀ, ਪਾਈਪਾਂ ਅਸੀਂ ਜੋੜਤੀਆਂ ਐ ਤੇ ਲਾਸਟ ਆਊਟਡੋਰ ਰਹਿ ਗਿਆ ਬਸ। ਫਲੇਅਰ ਪਾ ਕੇ ਇਹਦੀ ਵੀ ਆਪਾਂ ਇਹਨੂੰ ਵੀ ਲਾ ਦੇਣਾ, ਓਕੇ ਕਰ ਦੇਣਾ। ਥੱਲੇ ਜਾ ਕੇ ਸਾਰੇ ਇੰਡੋਰਾਂ ਦੀਆਂ ਤਾਰਾਂ ਤੂਰਾਂ ਲਾ ਕੇ ਤਿੰਨਾਂ ਦੀਆਂ ਓਕੇ ਕਰਕੇ ਚਾਲੂ ਕਰਕੇ ਘਰਾਂ ਨੂੰ। ਆਪਾਂ ਤੀਜੇ ਏਸੀ ਨੂੰ ਵੀ ਵੈਕਿਊਮ ਲਾਤਾ, ਇਨਸੂਲੇਸ਼ਨ ਪ੍ਰੋਪਰ ਚੜਾਤੀ ਉੱਤੇ। ਹੁਣ ਇਹਨਾਂ ਦੀ ਵਾਰੀ ਆ, ਇਹਨਾਂ ਨੂੰ ਓਕੇ ਕਰ ਦਈਏ। ਗੈਸਾਂ ਗੂਸਾਂ ਛੱਡ ਕੇ ਵੈਕਿਊਮ ਕਰਕੇ ਛੱਡੇ ਹੋਏ ਸੀ ਮੈਂ, ਵੈਕਿਊਮ ਦਾ ਪ੍ਰੈਸ਼ਰ ਚੈੱਕ ਕੀਤਾ, ਠੀਕ ਆ। ਇੱਕ ਉਹ ਰਹਿੰਦਾ ਏ, ਉਹਨੂੰ ਵੀ ਆਪਾਂ ਵੇਖ ਲੈਣਾ। ਥੱਲੇ ਜਾ ਕੇ ਇੰਡੋਰ ਸਾਰੇ ਚਾਲੂ ਕਰਕੇ ਓਕੇ। ਲੋ ਜੀ, ਏਸੀ ਆਪਾਂ ਕਰਤੇ ਇਹਨਾਂ ਦੇ ਤਿੰਨੇ ਹੀ ਚਾਲੂ, ਫਸਟ ਕਲਾਸ ਕੂਲਿੰਗ ਕਰਨ ਡਿਆ ਪਿਆ। ਦੂਜੇ ਕਮਰੇ ਦਾ ਵੀ ਵਿਖਾ ਦਿੰਦੇ ਤੁਹਾਨੂੰ। ਚੱਲ ਪਿਆ ਭਾਜੀ?
ਓਕੇ।
ਓਕੇ ਆ। ਤੇ ਬਾਹਰ ਲੋਬੀ ਵਾਲਾ ਚੈੱਕ ਕਰ ਲਈਏ ਹੁਣ।
ਕਰ ਲਓ।
ਸਾਰਾ ਕੁਝ ਹੋ ਗਿਆ।
ਚੱਲ ਗਿਆ ਜਨਾਬ ਇਹ ਵੀ।
ਲੋ ਜੀ, ਓਕੇ ਹੋ ਗਿਆ। ਤੇ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ ਆਪਾਂ ਤੇ ਕੱਲ ਨੂੰ ਨਵੀਂ ਪਾਵਾਂਗੇ।